ਅਕਾਲ ਬਾਬਿਓ, ਲਓ ਜੀ, ਅੱਜ ਆਪਾਂ Gahir ਨੌਂ ਸੌ ਇਕਤਾਲੀ ਦੀ ਲਾਗੇ ਸਫਾਈ ਕਰਨਾ। ਸੀਜ਼ਨ ਦਾ ਹੋ ਗਿਆ ਦਾ ਐਂਡ। ਪਹਿਲਾਂ ਆਪਾਂ ਲਾਤੀਆਂ ਘਰੇ ਸੀਲਡਾਂ ਮਿੱਤਰੋ, ਲੈ ਹੁਣ ਲਾਗੇ ਸਫਾਈ ਕਰਨ। ਦੇਖੋ ਗਰਦਾ ਬਹੁਤ ਜ਼ਿਆਦੇ ਆ, ਸਮਾਨ ਸਾਰਾ ਲਾ ਲਿਆ ਆਪਾਂ ਨੇ ਥੱਲੇ ਤੇ ਲਾਗੇ Gahir ਨੌਂ ਸੌ ਇਕਤਾਲੀ ਦੀ ਸਫਾਈ ਕਰਨ। ਤੇ ਫਿਰ ਵੀਰੋ ਆਪਾਂ ਲੈ ਕੇ ਚੱਲਾਂਗੇ ਜੀਰੀ ਤੇ Gahir ਨੌਂ ਸੌ ਇਕਤਾਲੀ ਨੂੰ। ਤੇ ਗੁਜਰਾਤ 'ਚ ਜੀਰੀ ਚੱਲ ਪਈ ਕਹਿੰਦੇ ਗਰਮੀ ਵਾਲੀ ਮਿੱਤਰੋ, ਫਿਰ ਲੈ ਕੇ ਜਾਣੀ ਆ ਜੀਰੀ ਤੇ। ਅੱਜ ਆਪਾਂ ਬਦਲਾਂਗੇ ਇਹਦਾ ਥ੍ਰੈਸ਼ਰ ਤੇ ਕਰਾਂਗੇ ਰਿਪੇਅਰ ਸਾਰੀ, ਓਕੇ ਦੀ ਰਿਪੋਰਟ।
ਸੋਲਾਂ ਸਤਾਰਾਂ ਦਾ ਪਾਨਾ ਲਿਆ।
ਤੇ ਇਹ ਆਪਣਾ ਫੋਰਮੈਨ ਜੀ। ਦੇਖੋ ਥ੍ਰੈਸ਼ਰ ਕਣਕ ਵੇਲੇ ਬਹੁਤ ਚੱਲੀ ਆ ਮਸ਼ੀਨ ਮਿੱਤਰੋ, ਹਜ਼ਾਰ ਵਿੱਘੇ ਤੋਂ ਪਲੱਸ ਕਰਤੀ ਆਪਾਂ ਨੇ, ਐਨ ਸਿਰਾ ਕੰਮ ਕਰਾਤਾ। Gahir ਨੌਂ ਸੌ ਇਕਤਾਲੀ ਗਰਦਾ ਬਹੁਤ ਜ਼ਿਆਦਾ ਆ ਦੋਸਤੋ, ਐਨ ਹਵਾ ਮਾਰ ਕੇ ਅੱਜ ਸੈਟਿੰਗ ਕਰ ਦਾਂਗੇ ਮਸ਼ੀਨ ਦੀ। ਸੀਲਡਾਂ ਲਾਤੀਆਂ ਸਾਰੀਆਂ, ਐਨ ਸਿਰਾ ਕੰਮ ਕਰਾਵਾਂਗੇ। ਸੀਜ਼ਨ ਤੋਂ ਬਾਅਦ ਚ ਧੋਵਾਂਗੇ ਦੋਸਤੋ, ਫਿਰ ਹੁਣ ਤਾਂ ਆਏ ਆ ਆਪਾਂ ਗਰਮੀ ਵਾਲੀ ਜੀਰੀ ਤੇ ਜਾਵਾਂਗੇ ਗੁਜਰਾਤ ਲੈ ਕੇ।